ਅਸਲ 'ਚ ਤੇਰੀ ਕਲਪਨਾ ਹੀ ਖੇਡ ਹੈ ਸਾਰੀ। ਕਲਪਨਾ ਉਹ ਜਿਹੜੀ ਕਰਨਾ ਹੈ, ਉਹ ਵਧੀਆ ਕਰ। ਤੂੰ ਸੋਚ, ਹਰ ਵੇਲੇ ਸੋਚ। ਜੇ ਭਾਵਨਾਤਮਕ ਸੰਸਾਰ ਜਿਹਨੂੰ ਕਹਿੰਦੇ ਆ ਨਾ, ਭਾਵਨਾ, ਤੇਰੇ ਅੰਦਰ ਭਾਵ ਕਿੱਦਾਂ ਦੇ ਚੱਲਦੇ ਆ, ਤੇਰੇ ਅੰਦਰ ਭਾਵ ਕਿਸ ਤਰ੍ਹਾਂ ਦੇ ਚੱਲਦੇ ਆ। ਸਾਰੀ ਖੇਡ, ਸਾਰੀ ਗੇਮ ਤੇਰੇ ਅੰਦਰ ਦੇ ਭਾਵ ਚੱਲਣ ਦੀ ਹੈ। ਕਿਹੋ ਕਿਹੋ ਜਿਹੇ ਭਾਵ ਕਿਹੜੇ ਕਿਹੜੇ ਵੇਲੇ ਚੱਲਦੇ ਆ। ਹੁਣ ਮੈਂ ਇੱਥੇ ਕੀਰਤਨ ਕਰਨ ਲੱਗਿਆ, ਕਿੰਨਾ ਇਕੱਠ ਹੈ, ਕਿੰਨੇ ਬੰਦੇ ਨੇ, ਕਿੰਨੇ ਸੁਣ ਰਹੇ ਨੇ, ਭਾਵ ਇਹ ਚੱਲ ਰਿਹਾ। ਇੱਕ ਜਿੱਦਣ ਮੈਂ ਕੀਰਤਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠਾ, ਮੈਂ ਦੋ ਚਾਰ ਵਾਰੀ ਇਦਾਂ ਹੋਇਆ, ਮੈਂ ਸੰਗਤ ਵੱਲ ਮੂੰਹ ਹੀ ਨਹੀਂ ਕੀਤਾ, ਮੈਂ ਗੁਰੂ ਗੁਰੂ ਗ੍ਰੰਥ ਸਾਹਿਬ ਕੰਨੀ ਨੂੰ ਮੂੰਹ ਕਰ ਲਿਆ। ਮੈਂ ਅਮਰੀਕਾ ਵੀ ਇਦਾਂ ਕੀਤਾ, ਮੈਂ ਅੱਗੇ ਬਹਿ ਗਿਆ ਜਿੱਥੇ ਗੋਲਕ ਟਿਕਦੀ ਹੈ, ਵਾਜਾ ਰੱਖ ਲਿਆ, ਗੁਰੂ ਗ੍ਰੰਥ ਸਾਹਿਬ ਨੂੰ ਵੇਖੀ ਗਿਆ, ਉਹਨਾਂ ਵੱਲ ਵੇਖ ਵੇਖ ਕੇ ਕੀਰਤਨ ਕਰੀ ਗਿਆ। ਮੈਂ ਵੇਖਿਆ ਹੀ ਨਹੀਂ ਮੇਰੇ ਪਿੱਛੇ ਕਿੰਨੇ ਬੰਦੇ ਆ ਕੇ ਬਹਿ ਗਏ, ਕਿੰਨੇ ਸੁਣ ਰਹੇ ਨੇ, ਕਿੰਨੇ ਨਹੀਂ ਸੁਣ ਰਹੇ। ਮੈਨੂੰ ਲੱਗ ਰਿਹਾ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਕੀਰਤਨ ਸੁਣਾ ਰਿਹਾ, ਮੈਂ ਤੇ ਉਹਨਾਂ ਦੇ ਗੁਣ ਗਾ ਰਿਹਾ ਬਸ। ਤੇ ਸੱਚੀ ਮੈਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠ ਕੇ ਦੱਸਦਾ, ਜਿੰਨਾ ਨਜ਼ਾਰਾ ਮੈਨੂੰ ਕੀਰਤਨ ਕਰਨ ਦਾ ਉਦਣ ਆਇਆ, ਮੈਨੂੰ ਕਦੀ ਨਹੀਂ ਆਇਆ। ਜਿਹੜਾ ਜਿਹੜਾ ਉਹ ਨਜ਼ਾਰਾ ਆਇਆ, ਤਾਂ ਕਰਕੇ ਭਰਾਵਾ ਕਲਪਨਾ ਤੇ ਕਰ, ਸੋਚ ਤੇ ਸਹੀ, ਸੋਚੇ ਜੋ ਤੇਰੇ ਅੰਦਰ ਚੱਲਦਾ ਉਹ ਖੇਡ ਹੈ ਸਾਰੀ। ਮਨ ਵਿੱਚ ਤੇਰੇ ਕਲਪਨਾ ਕੀ ਚੱਲਦੀ ਹੈ। ਕਈ ਸੱਕੀ ਮਾਂ ਨੂੰ ਵੇਖ ਕੇ ਵੀ ਕਲਪਨਾ ਨਹੀਂ ਕਰਦੇ ਮੇਰੀ ਮਾਂ, ਤੇ ਕਈ ਬਗਾਨੀ ਨੂੰ ਵੇਖ ਕੇ ਵੀ ਕਲਪਨਾ ਕਰ ਲੈਂਦੇ ਨੇ ਮੇਰੀ ਮਾਂ। ਕਲਪਨਾ ਤੇਰੇ ਅੰਦਰ ਕਿੱਦਾਂ, ਤੇਰੀ ਕਿੱਦਾਂ ਦੀ ਸੰਕਲਪ ਵਿਕਲਪ ਤੇਰੇ ਕਿਸ ਤਰ੍ਹਾਂ ਦੇ ਹਨ, ਅਹਿਸਾਸ ਤੇਰੇ ਕਿੱਦਾਂ ਦੇ ਹਨ, ਭਾਵ ਤੇਰੇ ਕਿੱਦਾਂ ਦੇ ਹਨ, ਤੇਰੇ ਅੰਦਰ ਕੀ ਚੱਲਦਾ। ਬਸ ਜਿਵੇਂ ਦੱਸਿਆ ਨਾ ਕਿ ਇੱਕ ਬੰਦੇ ਨੂੰ ਸੱਪ ਨਹੀਂ ਲੜਾਇਆ ਸੀ ਅਮਰੀਕਾ ਦੇ ਵਿੱਚ, ਅੱਖਾਂ ਬੰਦ ਕਰ ਲਈਆਂ, ਉਹਦੀਆਂ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ ਗਈ। ਪੱਟੀ ਬੰਨਣ ਤੋਂ ਬਾਅਦ ਉਹਨੂੰ ਸੂਈ ਚੁਭੋਈ, ਤੇ ਸੂਈ ਚੁਭੋ ਕੇ ਉਹਨੂੰ ਕਿਹਾ ਸੀ ਤੈਨੂੰ ਸੱਪ ਲੜਾਇਆ ਜਾਏਗਾ। ਜਦੋਂ ਉਹਦੇ ਸੂਈ ਚੁਭੋਈ ਗਈ ਤੇ ਬੰਦਾ ਕੰਬ ਗਿਆ, ਥੋੜੇ ਚਿਰ ਬਾਅਦ ਮਰ ਗਿਆ। ਤੇ ਮਰਨ ਤੋਂ ਬਾਅਦ ਉਹਦੇ ਜਦੋਂ ਸਰੀਰ ਨੂੰ ਚੈੱਕ ਕੀਤਾ, ਉਹਦੇ ਸਰੀਰ ਵਿੱਚ ਜ਼ਹਿਰ ਸੀ ਸੱਪ ਵਰਗੀ, ਜਿਹਦੀ ਸੱਪ ਚ ਹੁੰਦੀ ਹੈ। ਉਹਦੇ ਬ੍ਰੇਨ ਨੇ ਮੰਨ ਲਿਆ ਮੈਨੂੰ ਸੱਪ ਲੜ ਗਿਆ, ਤੇ ਸਰੀਰ ਨੇ ਜ਼ਹਿਰ ਪੈਦਾ ਕਰਤਾ ਉਦਾਂ ਦਾ।
ਜਦੋਂ ਤੁਸੀਂ ਮੰਨ ਲੈਂਦੇ ਆ ਮੇਰੇ ਮਗਰ ਕੁੱਤਾ ਪੈ ਗਿਆ, ਧੜਕਣ ਤੇਜ਼ ਹੋ ਜਾਂਦੀ ਹੈ। ਕਲਪਨਾ ਕਰੀ ਕਿਤੇ ਜਿਹੜਾ ਤੇਰਾ ਖਾਸ ਹੋਏਗਾ, ਐਦਾਂ ਕਲਪਨਾ ਕਰੀ ਉਹ ਮਰ ਗਿਆ, ਉਹਦੀ ਅਰਥੀ ਜਾ ਰਹੀ ਹੈ, ਮੈਂ ਉਹਦੇ ਮਗਰ ਜਾ ਰਿਹਾ। ਵੇਖੀ ਤੇਰੀ ਧੜਕਣ ਵੀ ਤੇਜ਼ ਹੋ ਜਾਏਗੀ, ਤੇਰੀਆਂ ਅੱਖਾਂ 'ਚੋਂ ਪਾਣੀ ਵੀ ਆਉਣ ਲੱਗ ਜਾਏਗਾ। ਸਾਰੀ ਖੇਡ ਤੇਰੀ ਕਲਪਨਾ ਦੀ ਹੈ। ਤੇ ਕਲਪਨਾ ਚੰਗੀ ਕਿਉਂ ਨਹੀਂ ਕਰਦੇ ਫਿਰ ਆਪਾਂ? ਇਸ ਤਰ੍ਹਾਂ ਦੀ ਕਲਪਨਾ ਕਰੋ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਐਦਾਂ ਦੀ ਕਲਪਨਾ ਕਰੋ ਫਿਰ, ਐਦਾਂ ਕਲਪਨਾ ਕਰਿਆ ਕਰੋ ਵੀ ਉਹ ਤੇ ਮੇਰੇ ਨਾਲ ਹੀ ਹੈ, ਉਹ ਤੇ ਮੇਰੇ ਅੰਗ ਸੰਗ ਹੀ ਹੈ। ਆ ਦੀਵਾਨ ਲਾਣ ਜਾਂਦੇ ਹੁੰਦੇ ਸੀ ਨਾ ਜਦੋਂ ਮੈਂ, ਮੇਰੇ ਮਾਈਂਡ ਦਾ ਸੱਚ ਤੇ ਇਹੋ ਹੀ ਹੈ ਜੋ ਮੈਂ ਕਲਪਨਾ ਕਰਦਾ। ਮੇਰੇ ਮਾਈਂਡ ਦਾ ਸੱਚ ਇਹ ਹੈ। ਮੈਂ ਇਹਨਾਂ ਗੱਡੀ 'ਚ ਜਾ ਰਿਹਾ, ਮੈਨੂੰ ਲੱਗਦਾ ਹੁੰਦਾ ਸੀ ਕਲਗੀਆਂ ਵਾਲੇ ਨਾਲ ਹੀ ਚੱਲੇ ਘੋੜੇ ਤੇ। ਦੀਵਾਨ ਚੱਲ ਰਿਹਾ, ਪੰਜ ਪਿਆਰੇ ਆਏ ਹੋਏ ਐ, ਐ ਲੱਗਣਾ ਜਦੋਂ ਜੈਕਾਰੇ ਚੱਲ ਰਹੇ ਐ, ਉਹ ਫੁੱਲ ਲੈ ਕੇ, ਥਾਲੀ ਲੈ ਕੇ ਸਾਡੇ ਤੇ ਫੁੱਲਾਂ ਦੀ ਵਰਖਾ ਕਰਦੇ ਆ। ਏਦਾਂ ਏਦਾਂ ਸੋਚਦਾ ਸੀ। ਮੇਰਾ ਤੇ ਉਹੀ ਸੱਚ ਸੀ। ਮੇਰਾ ਬ੍ਰੇਨ ਕਲਪਨਾ ਕਰਦਾ ਸੀ, ਮੋਟੀਵੇਟ ਹੁੰਦਾ ਸੀ ਉਹਦੇ ਨਾਲ, ਚੰਗੀ ਕਲਪਨਾ ਕਰਦਾ ਸੀ, ਨੈਗੇਟਿਵਿਟੀ ਨਹੀਂ। ਹੁਣ ਕਈ ਕਲਪਨਾ ਇਦਾਂ ਕਰੀ ਜਾਂਦੇ ਨੇ, ਐਕਸੀਡੈਂਟ ਨਾ ਹੋ ਜੇ, ਮੈਂ ਮਾਰੀ ਨਾ ਜਾਵਾਂ, ਮੇਰੇ ਬੱਚੇ ਨੂੰ ਕੁਝ ਹੋ ਨਾ ਜਾਵੇ। ਉਹਦੀ ਕਲਪਨਾ ਨੇ ਬੰਦਾ ਬਿਮਾਰ ਕੀਤਾ ਪਿਆ। ਨਾ ਕੋਈ ਅਜੇ ਮਰਿਆ, ਨਾ ਲੈਣ ਨਾ ਦੇਣ, ਨਾ ਕੋਈ ਬਿਮਾਰੀ ਅਜੇ ਲੱਗੀ ਹੈ, ਪਰ ਸੋਚ ਸੋਚ ਕੇ ਹੀ ਬਿਮਾਰ ਹੋਏ ਪਏ ਨੇ ਕਈ। ਉਹਨਾਂ ਦੀਆਂ ਕਲਪਨਾਵਾਂ ਹੀ ਮਾੜੀਆਂ ਨੇ, ਇੰਨਾ ਮਾੜਾ ਸੋਚ ਰਹੇ ਨੇ, ਨੈਗੇਟਿਵ ਨੈਗੇਟਿਵ ਨੈਗੇਟਿਵ। ਉਹਨਾਂ ਦੀ ਕਲਪਨਾ ਨੇ ਉਹਨਾਂ ਨੂੰ ਮਾਰ ਦੇਣਾ। ਮੈਂ ਨਹੀਂ ਜੀਣਾ, ਮੈਂ ਮਰ ਜਾਣਾ, ਬਸ ਮੈਂ ਮਰ ਜਾਣਾ, ਬਸ ਮੈਂ ਮਰ ਜਾਣਾ, ਮੇਰੇ ਬੱਚਿਆਂ ਨੂੰ ਕੁਝ ਨਾ ਹੋ ਜੇ, ਡਿਪਰੈਸ਼ਨ ਹੋਇਆ ਪਿਆ, ਦਵਾਈਆਂ, ਫਾਲਤੂ ਸੋਚ ਸੋਚ ਕੇ, ਫਾਲਤੂ ਦੀਆਂ ਕਲਪਨਾਵਾਂ ਕਰ ਕਰਕੇ, ਫਾਲਤੂ। ਪਰ ਕਈ ਉਹ ਨੇ ਜਿਹੜੇ ਚੰਗੀ ਕਲਪਨਾ ਕਰਦੇ ਆ।